ਲੈ ਵੀ ਅਮਰੀਕ ਸ਼ਹਿਜ਼ਾਦ ਆ ਗਿਆ। ਆ ਦੂਸਰਾ ਮਾਈਕ, ਮੇਰੀ ਬੇਨਤੀ ਪਲੀਜ਼।
ਰਿੱਕੀ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ ਤੇ।
ਰਿੱਕੀ ਸਾਡੇ ਭਰਾ ਵੱਲੋਂ, ਰਿੱਕੀ ਹਾਂਸ ਵੱਲੋਂ ਅੰਬੇ ਦਾ। ਉਧਰ ਕਹਿੰਦੇ ਸ਼ਹਿਜ਼ਾਦ ਕਬੱਡੀ ਪਾ ਰਿਹਾ ਹੈ। ਗੁਰਜੀਤ ਨੰਨੜ ਜੀ ਵਿਸ਼ੇਸ਼ ਤੌਰ ਤੇ ਪੁੱਜੇ, ਧੰਨਵਾਦ। ਆ ਵਿੱਕੀ ਹਰੀਕੇ ਕਲਾਂ ਵਾਲਾ।
ਨਗਰ ਜਲਾਲ ਵੱਲੋਂ, ਸਾਰੇ ਪ੍ਰਬੰਧਕਾਂ ਵੱਲੋਂ, ਕਿਉਂਕਿ ਰੋਜੇ ਖੋਲ੍ਹ ਕੇ ਆਉਣਾ ਇੱਕ ਵੱਡੀ ਗੱਲ ਹੈ ਤੇ ਭੁੱਖੇ ਢਿੱਡ ਖੇਡਣਾ ਇਹ ਉਦੋਂ ਵੱਡੀ ਗੱਲ ਹੈ। ਲੈ ਵੀ ਫਰਿਆਦ, ਧੰਨਵਾਦ ਹੈ ਨੌਜਵਾਨਾ, ਜਿਉਂਦਾ ਵਸਦਾ ਰਹਿ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਇੰਗਲੈਂਡ ਤੋਂ ਅੱਜ ਰੇਡਾਂ ਦਾ ਵੀ ਮਾਨ ਸਨਮਾਨ ਹੋਇਆ। ਆਓ ਸ਼ਹਿਜ਼ਾਦ ਤੇ ਵਿੱਕੀ ਹਰੀਕੇ ਵਾਲਾ। ਆ ਦੂਜੀ ਚੱਲੀ ਅਮਰੀਕ ਹਾਂਸ, ਉਹਨਾਂ ਵੱਲੋਂ ਸ਼ਹਿਜ਼ਾਦ ਦੀਆਂ ਦੋ ਰੇਡਾਂ ਦਾ 100 ਡਾਲਰ ਦਿੱਤਾ ਜਾਵੇਗਾ। ਇਹ ਡਾਲਰ ਲੱਗਦੇ ਆ, ਆਹ ਰੁਪਈਏ ਲੱਗਦੇ ਆ। ਜਲਾਲ ਦੇ ਵਿੱਚ ਫਾਈਨਲ ਖੇਡਿਆ ਜਾ ਰਿਹਾ ਹੈ। ਉਧਰ ਜਗਮੀਤ ਪੜਾਣਾ, ਸਾਡਾ ਪਿੰਦਾ ਕੋਟਲਾ, ਆਹ ਚੋਟੀ ਦਾ ਜੱਫਾ, ਪਰ, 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 ਪਰ।
ਰਾਜੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। 30 ਤਰੀਕ ਹੋਣੀ ਹੈ ਮਾੜੀ ਪਿੰਡ ਦਾ ਮੇਲਾ, ਮੇਲਾ ਵੀ ਚੋਟੀ ਦਾ ਹੋਣਾ ਹੈ। 30 ਤਰੀਕ ਨੂੰ ਲੱਖ 75, ਰੈਫਟਾਂ ਨੂੰ 31 31 ਹਜ਼ਾਰ, 30 ਤਰੀਕ ਹੋਣੀ ਹੈ।